ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਚੜ੍ਹਦੇ Punjab ਦੇ ਵਿੱਚ ਇਸ ਟਾਈਮ ਪੀ ਯੂ Punjab ਯੂਨੀਵਰਸਿਟੀ ਚੰਡੀਗੜ੍ਹ ਦਾ ਮੁੱਦਾ ਜਿਹੜਾ ਨਾ ਉਹ ਬਹੁਤ ਜ਼ੋਰੋ ਸ਼ੋਰ ਦੇ ਵਿੱਚ ਹੈ। ਬੇਸਿਕਲੀ Punjab ਯੂਨੀਵਰਸਿਟੀ Punjab ਦਾ ਹੱਕ ਹੈ।
ਬਿਲਕੁਲ।
ਠੀਕ ਹੈ, ਔਰ ਇਹ ਪੰਜਾਬੀਆਂ ਕੋਲੋਂ ਖੋਈ ਨਹੀਂ ਜਾ ਸਕਦੀ।
ਬਿਲਕੁਲ।
ਹੁਣ ਇਹ ਵੇ ਕਿ ਸੈਂਟਰ ਗਵਰਨਮੈਂਟ ਕਹਿੰਦੀ ਹੈ ਕਿ ਵੀ ਇਹਨੂੰ ਅਸੀਂ ਆਪਣੇ ਅੰਡਰ ਕਰ ਲਈਏ।
ਬਿਲਕੁਲ, ਵੇਖਿਆ ਜਾਏ ਕਿ ਇਹਦੀ ਅਗਰ History ਚੁੱਕ ਕੇ ਵੇਖੀ ਜਾਏ ਤੇ ਇੱਕ ਗੋਰਿਆਂ ਦੇ ਜ਼ਮਾਨੇ 'ਚ ਇੱਕ ਫੇਲ ਯੂਨੀਵਰਸਿਟੀ ਸੀ।
ਇੱਕ ਫੇਲ ਫੇਲ ਕਾਲਜ ਸੀਗਾ। ਕਿ ਜਿਨ੍ਹਾਂ ਨੂੰ ਪੰਜਾਬੀਆਂ ਨੇ, ਠੀਕ ਹੈ, ਇੱਕ ਸੌ ਸੱਠ ਸਾਲ ਪਹਿਲੇ, ਇਹਦਾ ਇਤਿਹਾਸ ਪ- ਪੜ੍ਹਿਆ ਜਾਵੇ ਨਾ Punjab ਯੂਨੀਵਰਸਿਟੀ ਦਾ, ਇਹ ਇੱਕ ਸੌ ਸੱਠ ਸਾਲ ਪਹਿਲੇ ਗੋਰਿਆਂ ਦਾ ਇੱਕ ਫੇਲ ਕਾਲਜ ਸੀ, ਜਿਹਨੂੰ ਪੰਜਾਬੀਆਂ ਨੇ ਇਹਨੂੰ ਬਾਅਦ ਚੋਂ Punjab ਯੂਨੀਵਰਸਿਟੀ ਬਣਾ ਕੇ ਤੇ ਇਸ ਲੈਵਲ ਤੇ ਲੈ ਕੇ ਗਈ।
ਬਿਲਕੁਲ, ਜਿਹਦੇ ਵਿੱਚ ਪੰਜਾਬੀਆਂ ਨੇ ਬਿਲਕੁਲ, ਇੱਕ ਸੌ ਸੱਠ। ਬਿਲਕੁਲ, Punjab ਯੂਨੀਵਰਸਿਟੀ ਦੀਆਂ ਸ਼ਾਖਾ ਪੂਰੀ ਦੁਨੀਆ 'ਚ ਨੇ। ਵੇਖੋ, ਇੱਧਰ ਸਾਡੇ ਲਹਿੰਦੇ Punjab 'ਚ ਵੀ ਹੈ Punjab ਯੂਨੀਵਰਸਿਟੀ।
ਉਧਰ ਵੀ Punjab ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੈ, ਇੱਥੇ ਲਾਹੌਰ ਦੇ ਵਿੱਚ Punjab ਯੂਨੀਵਰਸਿਟੀ ਤੇ ਇਸ ਟਾਈਮ ਜਿਹੜਾ ਨਾ ਇਹਨੂੰ ਲੈ ਕੇ ਪੰਜਾਬੀ ਜਿਹੜੇ ਨਾ ਇਸ ਟਾਈਮ ਫੁੱਲ ਜ਼ੋਰੋ ਸ਼ੋਰ ਦੇ ਵਿੱਚ ਨੇ, ਕਿਉਂਕਿ ਜ਼ਾਹਰੀ ਗੱਲ ਪੰਜਾਬੀ ਐਡੀ ਛੇਤੀ ਆਪਣਾ ਹੱਕ ਕਿਸੇ ਨੂੰ ਦਿੰਦੇ ਨਹੀਂ ਹੈ।
ਹਾਂ, ਇੱਥੇ ਇੱਥੇ ਲਾਹੌਰ ਵਿੱਚ ਹੈ।
ਠੀਕ ਹੈ, ਔਰ ਜਿਹੜਾ ਵੀ ਮਤਲਬ ਕਿ ਹੱਕ ਖੋਹਣ ਆਏਗਾ ਤੇ ਉਹਨਾਂ ਦਾ ਇਲਾਜ ਵੀ ਕਰ ਲੈਂਦੇ ਨੇ।
ਚਲੋ ਵੇਖ ਲੈਂਦੇ ਹਾਂ। ਬਿਲਕੁਲ।
ਹੁਣ ਇਸ ਟਾਈਮ ਜਿਹੜਾ ਪੀਯੂ ਦਾ ਪ੍ਰੋਟੈਸਟ ਹੋ ਰਿਹਾ, ਤੁਹਾਨੂੰ ਦਿਖਾਉਂਦੇ ਆ। ਚਲੋ ਸਾਡੇ ਨਾਲ ਬਣੇ ਰਹੀਓ।
ਤੋਂ ਵੱਖਰਾ ਰੰਗ ਧਾਰ ਚੁੱਕਿਆ ਹੈ। ਟਰੈਕਟਰ ਵਾੜਤੇ ਪੰਜਾਬੀਆਂ ਨੇ ਯੂਨੀਵਰਸਿਟੀ ਦੇ ਵਿੱਚ, ਔਰ ਇਹ ਕਹਿੰਦੇ ਸੀ ਪੱਤਾ ਨਹੀਂ ਹਿੱਲਣ ਦੇਣਾ, ਇਹ ਕਹਿੰਦੇ ਸੀ ਚਿੜੀ ਨਹੀਂ ਵੜਨ ਦੇਣੀ। ਤੇ ਆਹ ਦੇਖੋ ਕਿਸਾਨਾਂ ਦੇ ਜਹਾਜ਼, ਕਿਸਾਨਾਂ ਦੇ ਜਹਾਜ਼, ਕਿਸਾਨਾਂ ਦੇ ਸੋਨਾਲੀਕੇ ਅੱਠ ਸੌ ਪਚਵੰਜਾ ਇਹ ਕਿਸਾਨਾਂ ਨੇ ਇੱਥੇ ਵਾੜ ਦਿੱਤੇ ਆ। ਔਰ Punjab ਯੂਨੀਵਰਸਿਟੀ ਨੂੰ ਬਚਾਉਣ ਵਾਸਤੇ Punjab, ਰਾਜਸਥਾਨ, ਹਰਿਆਣਾ ਇੱਕੋ ਝੰਡੇ ਥੱਲੇ ਆ ਗਿਆ। ਦੇਖ ਸਕਦੇ ਹੋ ਟਰੈਕਟਰਾਂ ਤੇ ਨੌਜਵਾਨ ਪਹੁੰਚੇ ਨੇ ਇੱਥੇ, ਔਰ ਇੱਥੇ ਜਿਹੜੇ ਨੌਜਵਾਨਾਂ ਦਾ ਜਜ਼ਬਾ ਉਹ ਤੁਸੀਂ ਦੇਖ ਕੇ ਹੈਰਾਨ ਹੋਵੋਗੇ ਕਿ ਹਜ਼ਾਰਾਂ ਗੱਡੀਆਂ ਇੱਕੋ ਝਟਕੇ ਦੇ ਵਿੱਚ ਅੰਦਰ ਐਂਟਰ ਕਰਵਾਤੀਆਂ ਇਹਨਾਂ ਨੇ। ਟਰੈਕਟਰਾਂ ਦੇ ਉੱਤੇ ਨੌਜਵਾਨ ਪਹੁੰਚੇ ਆ ਔਰ ਗੱਡੀਆਂ ਜਹਾਜ਼ਾਂ ਵਰਗੀਆਂ ਕਿਸਾਨ ਲੈ ਕੇ ਪਹੁੰਚੇ ਆ। ਔਰ ਇਹਨਾਂ ਨੂੰ ਕਹਿ ਦਿੰਦੇ ਨੇ ਕਿ ਕਿਸਾਨ ਇੱਦਾਂ ਨੇ, ਕਿਸਾਨ ਉੱਦਾਂ ਨੇ। ਆਪਦੀ ਹੱਕ ਦੀ ਕਮਾਈ ਕਰਕੇ ਇਹਨਾਂ ਨੇ ਗੱਡੀਆਂ ਖਰੀਦੀਆਂ ਨੇ ਔਰ ਉਹਨਾਂ ਗੱਡੀਆਂ ਤੇ ਮੋਰਚੇ ਤੇ ਮੋਰਚਿਆਂ ਤੇ ਜਾਂਦੇ ਆ, ਔਰ ਪਰਵਾਹ ਨਹੀਂ ਕਰਦੇ ਕਿ ਗੱਡੀਆਂ ਭੰਨੀਆਂ ਜਾਣ, ਪਰਵਾਹ ਨਹੀਂ ਕਰਦੇ ਕਿ ਹੱਡੀਆਂ ਟੁੱਟ ਜਾਣ, ਪਰਵਾਹ ਨਹੀਂ ਕਰਦੇ ਕਿ ਘਰੇ ਮੁੜਨਾ ਕਿ ਨਹੀਂ ਮੁੜਨਾ, ਪਰ ਇਹ ਤੁਰ ਪੈਂਦੇ ਨੇ ਔਰ ਤੁਰੇ ਹੋਏ ਨੇ। ਤੁਹਾਡੇ ਸਾਹਮਣੇ ਯੂਨੀਵਰਸਿਟੀ ਦੇ ਵਿੱਚ ਵੱਡਾ ਸੈਲਾਬ, ਵੱਡਾ ਇਕੱਠ। ਸਵੇਰ ਤੋਂ ਲੈ ਕੇ ਡੱਕ ਰਹੀ ਸੀ ਚੰਡੀਗੜ੍ਹ ਪੁਲਿਸ ਸਰਕਾਰ, ਪਰ ਇਹਨਾਂ ਨੂੰ ਡੱਕਣ ਵਾਲਾ ਕਿਹੜਾ ਜੰਮਿਆ? ਤੁਸੀਂ ਦੇਖਿਆ ਯੂਨੀਵਰਸਿਟੀ ਦੇ ਵਿੱਚ ਹਜ਼ਾਰਾਂ ਗੱਡੀਆਂ ਲੈ ਕੇ ਦਾਖਲ ਹੋ ਗਈਆਂ ਕਿਸਾਨ ਯੂਨੀਅਨ ਜਥੇਬੰਦੀਆਂ ਤੇ ਨੌਜਵਾਨ।
ਕੀ ਕਿਵੇਂ ਲੱਗਦਾ ਜੀ, ਮੋਰਚਾ ਜਿੱਤਿਆ ਜਾਊਗਾ?
ਹਾਂਜੀ ਹਾਂਜੀ, ਆਪਾਂ ਜਿੱਤਾਂਗੇ, ਆਪਣਾ ਹੀ ਹੈ।
ਸਟੂਡੈਂਟ ਤੋਂ ਯੂਨੀਵਰਸਿਟੀ ਦੇ?
ਹਾਂਜੀ ਹਾਂਜੀ।
ਅੱਛਾ, ਇਹ ਸਟੂਡੈਂਟਸ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ?
ਆ ਮੈਂ ਚੰਡੀਗੜ੍ਹ ਤੋਂ ਬਿਲੋਂਗ ਕਰਦਾ ਵੈਸੇ ਤਾਂ।
ਅੱਛਾ, ਇਹ ਇਕੱਲੇ ਪੰਜਾਬੀਆਂ ਦਾ ਤਾਂ ਨਹੀਂ ਹੈ ਨਾ, ਸਾਰਿਆਂ ਦਾ ਨਾ?
ਨਹੀਂ ਨਹੀਂ, ਆਪਾਂ ਸਾਰੇ ਨਾਲ ਖੜੇ ਆ ਪੰਜਾਬੀ, ਅਸੀਂ ਆਪ ਵੀ ਪੰਜਾਬੀ ਆ ਵੈਸੇ।
ਇਹ ਭਾਜਪਾ ਤੇ ਆਰਐਸਐਸ ਵਾਲੇ ਹਿੰਦੂ ਸਿੱਖ ਦੀ ਰਾਜਨੀਤੀ ਕਰਦੇ ਆ।
ਉਹ ਤਾਂ ਸਾਨੂੰ ਕੋਈ ਮਤਲਬ ਨਹੀਂ, ਅਸੀਂ ਇਹਨਾਂ ਦੇ ਨਾਲ ਖੜੇ ਆ ਜੀ ਬਸ।
ਚਲੋ, ਬਹੁਤ ਸ਼ੁਕਰੀਆ। ਇਹ ਨੌਜਵਾਨ ਕਹਿੰਦੇ ਨੇ ਵੀ ਅਸੀਂ ਵੀ ਨਾਲ ਖੜੇ ਆ ਔਰ ਦੇਖ ਸਕਦੇ ਹੋ ਤੁਸੀਂ ਐਡਾ ਵੱਡਾ ਸੈਲਾਬ ਕਿਸਾਨਾਂ ਦਾ ਔਰ ਕਿਸਾਨ ਇੱਥੇ ਦਾਖਲ ਹੋ ਗਏ ਨੇ ਔਰ ਜਿੱਥੇ ਕਿਸਾਨ ਪਹੁੰਚ ਜਾਂਦੇ ਨੇ, ਤੁਹਾਨੂੰ ਪਤਾ ਉੱਥੇ ਫਿਰ ਜਿੱਤਾਂ ਲਿਖਤੀ ਰੂਪ ਦੇ ਵਿੱਚ ਮਿਲਦੀਆਂ ਨੇ।
ਬਿਲਕੁਲ
ਬਹੁਤੀ ਦੂਰ ਨਹੀਂ ਹੈ, ਚਾਦਰਿਆਂ ਵਾਲੇ ਕਿਸਾਨ ਪੰਜਾਬੀ ਇੱਥੇ ਪਹੁੰਚ ਗਏ ਨੇ ਔਰ ਇਹਨਾਂ ਨਾਲ ਗੱਲਬਾਤ ਕਰ ਲੈਣੇ। ਬਾਪੂ, ਤੁਹਾਡੀ ਵੀ ਲੋੜ ਸੀ ਇੱਥੇ, ਫਿਰ ਪਹੁੰਚ ਹੀ ਗਏ ਹੈ।
ਹਾਂਜੀ ਹਾਂ, ਅਸੀਂ ਕਿ ਨਾ ਜੇ ਅੱਜ ਨਾ ਮਸਲਾ ਹੱਲ ਹੋਇਆ, ਅਸੀਂ ਵੱਧ ਤੋਂ ਵੱਧ ਧਰਨਾ ਦੇਵਾਂਗੇ, ਉਸ ਨੂੰ ਆਪਣਾ ਸੈਂਟਰ ਕੀ ਸਰਕਾਰ ਨੂੰ ਨਾ ਵੜਨ ਨਹੀਂ ਦੇਵਾਂਗੇ। ਹੋਰ
ਨਹੀਂ, ਤੁਸੀਂ ਫਿਰ ਆਪਦੇ ਰਾਸ਼ਨ ਪਾਣੀ ਨਾਲ ਲਿਆ ਕੇ ਚੱਲਦੇ ਹੋ?
ਸਾਰਾ ਕੁਝ ਨਾਲੇ ਮਰਦ। ਹਾਂ, ਤਿਆਰ ਪਰ ਤਿਆਰ ਕਤਰਾ
ਚੱਲ ਕਿੰਨਾ ਚਿਰ ਮਰਜ਼ੀ ਲੱਗ। ਹਰਿਆਣੇ ਤੋਂ ਆਏ ਹੋ?
ਨਾ ਜੀ, Punjab ਨੂੰ।
ਅੱਛਾ, ਹਰਿਆਣੇ ਬੋਲਦੇ ਨੇ, ਮੈਂ ਕਿਹਾ।
ਨਹੀਂ ਨਹੀਂ, ਬੋਲੀ ਫਿਰ ਜਾਣਾ ਬੱਟਰ ਪਾ ਕੇ ਨਹੀਂ।
ਅੱਛਾ ਅੱਛਾ, ਠੀਕ ਹੈ।
ਹਾਂ,
ਤੇ ਮਤਲਬ ਇਹ ਮੋਦੀ ਸਰਕਾਰ ਜਿਹੜੀ ਉਹ ਬਹੁਤ ਮਾੜੀਆਂ ਨੀਤੀ, ਤੁਹਾਨੂੰ ਬਾਹਰ ਤੁਹਾਨੂੰ ਰੋਕਿਆ ਵੀ ਗਿਆ?
ਮਾੜੀ ਨੀਤੀ। ਕਈ ਜਗ੍ਹਾ ਚੱਕਰ ਮੈਂ ਪਾਇਆ ਗਿਆ ਮੈਨੂੰ, ਕਦੇ ਇੱਧਰ ਭੇਜਦੇ, ਕਦੇ ਇੱਧਰ ਭੇਜਦੇ।
ਅੱਛਾ,
ਹਾਂ, ਤੇ ਨਹੀਂ ਆ ਤਾਂ ਉਹਨੇ ਬਾਰਾਂ ਵਜੇ ਗਏ ਆ, ਅਜੇ ਪਹੁੰਚੇ ਹੀ ਬਾਂਦੇ।
ਆ ਹੀ ਗਏ ਫਿਰ। ਨਹੀਂ ਤੇ ਦਬਾਉਣ ਦੀ ਕੋਸ਼ਿਸ਼ ਕਰਨਗੇ ਇਹ?
ਨਹੀਂ, ਦਬਦੇ ਨਹੀਂ ਆਪਾਂ, ਦਬਦੇ ਨਹੀਂ।
ਲੱਭਦੇ ਨਹੀਂ।
Punjab ਯੂਨੀਵਰਸਿਟੀ 'ਚ ਮੋਰਚਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਸਾਡੇ ਨਾਲ ਨੌਜਵਾਨ ਨੇ, ਉਹਨਾਂ 'ਚੋਂ ਇੱਕ ਨੌਜਵਾਨ ਬਿੱਲਾ ਧਾਲੀਵਾਲ, ਰਵਿੰਦਰ ਸਿੰਘ ਬਿੱਲਾ ਧਾਲੀਵਾਲ ਸੈਨੇਟ ਮੈਂਬਰ ਹੈ। ਪਿਛਲੀ ਵਾਰੀ ਵੀ ਇਹਨਾਂ ਨੇ ਸੈਨੇਟ ਦੀਆਂ ਚੋਣਾਂ ਕਿੰਨਾ ਟਾਈਮ ਹੜਤਾਲ ਕਰਕੇ ਕਰੀਆਂ ਸੀ। ਦੂਸਰਾ ਨੌਜਵਾਨ ਸਿਕੰਦਰ ਗਿੱਲ ਢੁੱਡੀਕੇ ਹੈ, ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਨਸ਼ਾ ਛੁਡਾਉਣ ਦੇ ਮਾਮਲੇ ਦੇ ਵਿੱਚ ਇੱਕ ਵੱਡਾ ਨਾਮ ਹੈ ਔਰ ਇਹਨੇ ਬਹੁਤ ਨੌਜਵਾਨਾਂ ਦਾ ਭਲਾ ਕੀਤਾ। ਦੋਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਇੱਥੇ ਹਰ ਤਰ੍ਹਾਂ ਦੇ ਲੋਕ ਆਏ ਹੋਏ ਨੇ, ਜਿਨ੍ਹਾਂ ਜਿਹੜੇ ਜਿਨ੍ਹਾਂ ਦੇ ਦਿਲ ਦੇ ਵਿੱਚ, ਖੂਨ ਦੇ ਵਿੱਚ ਕਿਸੇ ਦਾ ਭਲਾ ਲਿਖਿਆ, ਭਲਾ ਕਰਨਾ ਲਿਖਿਆ ਜਾਂ ਲੋਕਾਂ ਵਾਸਤੇ ਤੁਰਨਾ ਲਿਖਿਆ, ਉਹ ਸਾਰੇ ਇੱਥੇ ਪਹੁੰਚੇ ਹੋਏ ਨੇ। ਬਿੱਲੇ, ਤੁਸੀਂ ਸੈਨੇਟ ਮੈਂਬਰ ਹੋ, ਪਿਛਲੀ ਵਾਰੀ ਵੀ ਤੁਸੀਂ ਬਹੁਤ ਔਖੇ ਹੋ ਕੇ ਇਲੈਕਸ਼ਨ ਕਰਵਾਏ ਸੀ, ਫਿਰ ਇਲੈਕਸ਼ਨਾਂ ਦੇ ਅੜ ਕਾਹਤੋਂ ਜਾਂਦੇ ਨੇ, ਇਹਨਾਂ ਨੂੰ ਪ੍ਰੋਬਲਮ ਕੀ ਹੈ? ਅੰਦਰਲੀ ਗੱਲ ਦੱਸੋ, ਆਮ ਲੋਕਾਂ ਨੂੰ ਚਲੋ ਇੰਨੀ ਗੱਲ ਨਹੀਂ ਪਤਾ ਹੁੰਦੀ, ਤੁਸੀਂ ਯੂਨੀਵਰਸਿਟੀ ਦੇ ਤੁਹਾਨੂੰ ਪਤਾ।
ਅਸਲ ਦੇ ਵਿੱਚ ਨਾ ਗੁਰਪਾਲ ਵੀਰੇ, ਅੰਦਰਲੀ ਗੱਲ ਇਹ ਆ ਵੀ ਜਿਹੜੀ Punjab ਯੂਨੀਵਰਸਿਟੀ ਹੈ ਨਾ, ਇਹ Punjab ਦੀ ਚੰਡੀਗੜ੍ਹ ਦੇ ਨਾਲ ਇੱਕ ਬਰੀਕ ਜਿਹੀ ਤੰਦ ਜੁੜੀ ਹੋਈ ਹੈ। ਚੰਡੀਗੜ੍ਹ ਆਪਾਂ ਨੂੰ ਸਭ ਨੂੰ ਪਤਾ, ਆਪਾਂ ਕਲੇਮ ਕਰਦੇ ਆ ਸਾਰੇ ਕਹਿੰਦੇ Punjab ਦਾ, ਇਹਨਾਂ ਨੇ ਚੰਡੀਗੜ੍ਹ ਨੂੰ ਯੂਟੀ ਬਣਾਇਆ ਹੋਇਆ, ਪਰ ਅਸਲ ਦੇ ਵਿੱਚ ਜਿਹੜਾ ਚੰਡੀਗੜ੍ਹ ਹੈ ਉਹ Punjab ਦੀ ਧਰਤੀ ਹੈ, Punjab ਦੇ ਪਿੰਡਾਂ ਨੂੰ ਉਜਾੜ ਕੇ ਬਣਿਆ। ਯੂਨੀਵਰਸਿਟੀ ਵੀ Punjab ਦੇ ਪਿੰਡਾਂ ਨੂੰ ਉਜਾੜ ਕੇ ਵਿੱਚ ਬਣੀ ਹੈ। ਪਰ ਇਹ ਕਰਦੇ ਕੀ ਨੇ, ਸੈਨੇਟ ਆ ਜਿਹੜੀ ਉਹਦੀ ਗਵਰਨਿੰਗ ਬਾਡੀ ਹੈ Punjab ਯੂਨੀਵਰਸਿਟੀ ਦੀ। ਸੈਨੇਟ ਦੇ ਵਿੱਚ ਜਿਹੜਾ Punjab ਦਾ ਹਿੱਸਾ ਉਹ ਬਹੁਤਾ ਜਿਹੜੇ ਗ੍ਰੈਜੂਏਟ ਜਾਂ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਵਿੱਚੋਂ ਹੀ ਆਉਂਦਾ। ਇਹਨਾਂ ਨੇ ਕੀ ਕੀਤਾ ਹੁਣ ਕਿ ਜਿਹੜੀ ਚੁਣੀ ਹੋਈ Punjab ਯੂਨੀਵਰਸਿਟੀ ਦਾ ਚੁਣਿਆ ਹੋਇਆ ਹਿੱਸਾ ਸੀ ਸੈਨੇਟ ਦਾ, ਉਹਨਾਂ ਨੂੰ ਹੌਲੀ ਹੌਲੀ ਖਤਮ ਕਰਦੇ ਜਾ ਰਹੇ ਨੇ। ਉਹਦੇ 'ਚ ਸਿੱਧੇ ਕਿਉਂਕਿ ਬੀਜੇਪੀ ਭਾਜਪਾ ਦੇ ਜਿਹੜੇ ਕਿਸਾਨ ਅੰਦੋਲਨ ਤੋਂ ਬਾਅਦ ਕੀ ਹੋਇਆ ਇਹਨਾਂ ਦੀ ਪੰਜਾਬੀਆਂ ਦੇ ਨਾਲ ਇੱਕ ਤਰ੍ਹਾਂ ਦੀ ਦੁਸ਼ਮਣੀ ਪੈ ਚੁੱਕੀ ਹੈ। Punjab ਦੇ ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਵੜਨ ਦਿੰਦੇ, ਸਵੀਕਾਰ ਨਹੀਂ ਕਰ ਰਹੇ। Punjab ਦੇ ਲਾ ਲਓ ਜਾਂ ਮੇਰੇ ਨਾਲ ਮੇਰੇ ਚਾਚਾ ਜੀ ਖੜੇ ਨੇ, ਰਾਜਸਥਾਨ ਤੋਂ ਨੇ ਸਾਰੇ, ਸਾਰੇ ਹੀ ਲਾ ਲਓ ਬੀਜੇਪੀ ਦਾ ਕਿਸਾਨ ਵਰਗ ਦੀ ਦੁਸ਼ਮਣੀ ਹੈ ਟੋਟਲੀ। ਤਾਂ ਆਪਣੇ ਲੋਕ ਇਹਨਾਂ ਨੂੰ ਪਤਾ ਵੀ ਅਸੀਂ Punjab 'ਚ ਚੁਣੇ ਤਾਂ ਜਾ ਨਹੀਂ ਸਕਦੇ, ਫਿਰ ਇਹ ਨੋਮੀਨੇਟ ਕਰਨ ਦੀ ਕੋਸ਼ਿਸ਼ ਕਰਦੇ ਨੇ। ਨੋਮੀਨੇਟ ਕਿਉਂ ਕਰਦੇ ਨੇ? ਕਿਉਂਕਿ ਗਵਰਨਿੰਗ ਬਾਡੀ ਆ, ਚਲਾਉਣੀ ਸੈਨੇਟ ਇਹਨਾਂ ਬੰਦਿਆਂ ਨੇ ਹੁੰਦੀ ਆ। ਫਿਰ ਹੌਲੀ ਹੌਲੀ ਇਹੋ ਜਿਹੇ ਫੈਸਲੇ ਲਏ ਜਾਣਗੇ। ਇੱਥੇ ਇਹ ਯੂਨੀਵਰਸਿਟੀ ਦਾ ਨਾਮ ਬਦਲ ਕੇ ਵੀ Punjab ਯੂਨੀਵਰਸਿਟੀ ਕੁਝ ਹੋਰ ਰੱਖਿਆ ਜਾਊਗਾ। ਜਿਵੇਂ ਪਿੱਛੇ ਜਿਹੇ ਇੱਕ ਮੁੰਡੇ ਨੇ ਮਤਾ ਵੀ ਪਾਇਆ ਸੀ, ਪ੍ਰਧਾਨ ਨੇ, ਹਰਿਆਣਾ ਕਾਂਗਰਸ ਦੇ ਨਾਲ ਸੰਬੰਧਿਤ ਸੀਗਾ ਉਹ। ਆਪਾਂ ਇਕੱਲੀ ਬੀਜੇਪੀ ਦੀ ਗੱਲ ਕਰਦੇ ਨਾ, ਕਾਂਗਰਸ ਵੱਲੋਂ ਉਹਨੇ ਮਤਾ ਪਾਇਆ ਸੀਗਾ, ਦੀਪਿੰਦਰ ਹੁੱਡੇ ਦੀ ਇਨਵੋਲਵਮੈਂਟ ਸੀ ਇਸ ਚੀਜ਼ ਦੇ ਵਿੱਚ। ਇਹਨਾਂ ਨੇ ਮਤਾ ਪਾਇਆ ਸੀ ਕਿ ਇਸ ਯੂਨੀਵਰਸਿਟੀ ਦਾ ਨਾਮ ਬਦਲ ਕੇ Punjab ਐਂਡ ਹਰਿਆਣਾ ਯੂਨੀਵਰਸਿਟੀ ਰੱਖ ਦਿਓ। ਹਾਲਾਂਕਿ ਹਰਿਆਣੇ ਦਾ ਇੱਕ ਵੀ ਕਾਲਜ ਇਹਦੇ ਨਾਲ ਐਸੋਸੀਏਟ ਨਹੀਂ ਕਰਦਾ, ਤਾਂ Punjab ਦੇ ਸਾਰੇ ਕਾਲਜ ਜੁੜੇ ਹੋਏ ਨੇ। ਤਾਂ ਮਤਲਬ ਮੋਟੀ ਮੋਟੀ ਗੱਲ ਇਹ ਆ ਵੀ ਪੰਜਾਬੀਅਤ, ਜਿਹੜੇ ਪੰਜਾਬੀ ਲੋਕ ਨੇ ਜਾਂ ਪੰਜਾਬੀ ਮੂਲ ਦੇ ਲੋਕ ਨੇ, ਚਲੋ ਕੋਈ ਹਰਿਆਣੇ ਰਾਜਸਥਾਨ ਤੋਂ ਹੀ ਬਿਲੋਂਗ ਕਰਦਾ, ਉਹਨਾਂ ਸਾਰਿਆਂ ਦੇ ਮਨਾਂ 'ਚ ਹੌਲੀ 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 ਕਰਕੇ ਇਹੋ ਨਿੱਕੇ ਨਿੱਕੇ ਮਸਲੇ ਨੇ ਜਿਨ੍ਹਾਂ ਨੂੰ ਉਹਨਾਂ ਦੇ ਉਬਾਲਾ, ਮਤਲਬ ਖੂਨ ਦਾ ਉਬਾਲਾ ਮਾਰਨ ਨੂੰ ਜੀ ਕਰਦਾ, ਕੋਈ ਨਾ ਕੋਈ ਮੰਚ ਚਾਹੀਦਾ ਲੋਕਾਂ ਨੂੰ। ਅੱਜ ਸਾਡੇ ਅਸੀਂ ਖੁਸ਼ਨਸੀਬ ਸਮਝਦੇ ਹਾਂ ਆਪਣੇ ਆਪ ਨੂੰ, ਅਸੀਂ ਇਸ ਧਰਨੇ ਦਾ ਸਾਨੂੰ ਮੌ- ਹਿੱਸਾ ਬਣਨ ਦਾ ਮੌਕਾ ਮਿਲਿਆ, ਇਹਦੀ ਅਗਵਾਈ ਕਰਨ ਦਾ ਮੌਕਾ ਮਿਲਿਆ। ਇਹ ਵਾਹਿਗੁਰੂ ਅਕਾਲ ਪੁਰਖ ਦੀ ਕਿਰਪਾ ਹੈ, ਕਿਉਂਕਿ ਇਹ ਮੋਰਚਾ ਇੱਕ ਇਤਿਹਾਸਕ ਮੋਰਚਾ ਹੋਊਗਾ ਜਿਹੜਾ ਚੰਡੀਗੜ੍ਹ 'ਚ ਮੈਨੂੰ ਲੱਗਦਾ ਪਿਛਲੇ ਤੀਹ ਪੈਂਤੀ ਸਾਲ ਹੋ ਗਏ ਨੇ ਇਹੋ ਜਿਹਾ ਕਿਸੇ ਵੀ ਜਥੇਬੰਦੀ ਵੱਲੋਂ ਚੰਡੀਗੜ੍ਹ ਦੇ ਵਿੱਚ ਮੋਰਚਾ ਨਹੀਂ ਲੱਗਿਆ, ਯੂਨੀਵਰਸਿਟੀ ਤਾਂ ਦੂਰ ਦੀ ਗੱਲ ਹੈ। ਤਾਂ ਅੱਜ ਮੈਨੂੰ ਲੱਗਦਾ ਪ੍ਰਸ਼ਾਸਨ ਆ ਜਿਹੜਾ Punjab ਯੂਨੀਵਰਸਿਟੀ ਦਾ, ਉਹਨਾਂ ਦੇ ਮੂੰਹ ਉੱਡੇ ਹੋਏ ਨੇ ਦੇਖ ਕੇ ਕਿ ਇਹ ਕਿੱਥੋਂ ਲੋਕ ਆ ਗਏ। ਹਾਲਾਂ ਹਾਲਾਂਕਿ ਇੰਨੇ ਹੀ ਲੋਕ ਆ ਜਿਹੜੇ ਉਹ ਬਾਰਡਰਾਂ ਤੇ ਫਸੇ ਹੋਏ ਨੇ। ਇੰਟੈਲੀਜੈਂਸ ਦੀ ਪੱਚੀ ਹਜ਼ਾਰ ਦੀ ਰਿਪੋਰਟ ਸੀਗੀ, ਪੱਚੀ ਹਜ਼ਾਰ ਲੋਕ ਆਉਣਗੇ, ਤਾਂ ਉਹ ਹਾਲੇ ਹੌਚ ਪੌਚ ਹੋਇਆ ਹੋਇਆ ਕੰਮ ਤੁਹਾਨੂੰ ਪਤਾ ਹੀ ਆ।
ਸੁਬਹ ਤੋਂ ਰੋਕ ਰਹੇ ਨੇ ਉੱਥੇ। ਅੱਛਾ ਸਿਕੰਦਰ ਭਾਈ, ਇਹ ਕਹਿ ਦਿੰਦੇ ਨੇ ਪੰਜਾਬੀ ਤਾਂ ਨਸ਼ੇੜੀ ਨੇ, ਇਹ ਕਹਿ ਦਿੰਦੇ ਨੇ ਵੀ ਪੰਜਾਬੀਆਂ ਨੂੰ ਤਾਂ ਆਪਸ 'ਚ ਲੜ ਲੜ ਕੇ ਮਰ ਜਾਂਦੇ ਇਹਨਾਂ ਦੇ ਮੁੰਡੇ, ਕੋਈ ਕੋਈ ਕੰਮ ਕਰਕੇ ਨਹੀਂ ਰਾਜੀ। ਜਦੋਂ ਇਹੋ ਜਿਹਾ ਹੜ੍ਹ ਆਉਂਦਾ ਫਿਰ ਇਹਨਾਂ ਨੂੰ ਪਤਾ ਲੱਗਦਾ।
ਬਿਲਕੁਲ ਵੀਰੇ, ਜਿੱਦਾਂ Punjab ਤੇ ਬਹੁਤ ਸਾਰੇ ਐਲੀਗੇਸ਼ਨ ਲਾਏ ਜਾਂਦੇ ਆ ਇਹ ਪੰਜਾਬੀ ਇੱਦਾਂ ਵਾ, ਬਟ ਮੈਂ ਹਮੇਸ਼ਾ ਇਹ ਗੱਲ ਕਰਦਾ ਹੁੰਦਾ ਕਿ ਜਿਹੜੀ ਪਾਵਰ ਹੁੰਦੀ ਹੈ ਨਾ, ਜਿਹੜੀ ਐਨਰਜੀ ਆ, ਉਹ ਚੈਨਲਾਈਜ਼ ਕਿਹੜੇ ਪਾਸੇ ਹੁੰਦੀ ਹੈ। ਉਹ ਜਦ ਕਿਸੇ ਮਾੜੇ ਪਾਸੇ ਨੂੰ ਜਾਂਦੀ ਹੈ ਤਾਂ ਉਧਰ ਵੀ ਉਹ ਖਲਾਰਾ ਪਾਉਂਦੀ ਹੈ, ਜਦ ਉਹ ਚੰਗੇ ਪਾਸੇ ਆਉਂਦੀ ਹੈ ਤਾਂ ਤੁਸੀਂ ਆਹ ਹੜ੍ਹ ਵੇਖ ਹੀ ਰਹੇ। ਇਹ ਪੰਜਾਬੀ ਜਿਹੜੇ ਆ, ਜਿਹੜੇ ਉਹ ਲੋਕ ਨੇ ਜਿਹੜੇ ਉਸ ਅਲਾਮਤ ਤੋਂ ਬਚੇ ਰਹੇ ਤੇ ਆਪਦੇ ਹੱਕਾਂ ਦੀ ਗੱਲ ਕਰਨੀ ਜਾਣਦੇ ਆ। ਸੋ ਬਾਕੀ Punjab ਇਹਦੇ ਵਿੱਚੋਂ ਨਿਕਲ ਰਿਹਾ ਵਾ। ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ, ਮੈਂ ਯੂਨੀਵਰਸਿਟੀ ਦਾ ਸਟੂਡੈਂਟ ਇਸ ਟਾਈਮ, ਮੈਂ ਇੱਥੇ ਐਮ ਏ ਕਰ ਰਿਹਾ ਸੋਸ਼ਲ ਵਰਕ ਦੀ, ਤੇ ਮੇਰੇ ਵਰਗੇ ਨੌਜਵਾਨ ਜਿਹੜੇ ਭਟਕ ਗਏ ਸੀ ਰਸਤੇ ਤੋਂ, ਦੁਬਾਰਾ ਫਿਰ ਇਸ ਯੂਨੀਵਰਸਿਟੀ ਨੇ ਜਗ੍ਹਾ ਦਿੱਤੀ, ਆਪਦੇ ਕਲਾਵੇ 'ਚ ਲਿਆ ਵਾ, ਸਾਨੂੰ ਪੜ੍ਹਨ ਦਾ ਮੌਕਾ ਦਿੱਤਾ ਵਾ। ਇਸ ਕਰਕੇ ਅਸੀਂ ਹੁਣ ਇਹਦੇ ਲਈ ਖੜ੍ਹੇ ਹਾਂ। ਸਾਡੇ ਨਾਲ ਜਿੰਨੇ ਵੀ ਯਾਰ ਦੋਸਤ ਨੇ ਸਾਰੇ, ਜਿੰਨੇ ਵੀ ਜਿੱਥੇ ਤੱਕ ਸਾਡੀ ਐਨਰਜੀ ਕੰਮ ਕਰਦੀ ਹੈ, ਅਸੀਂ ਸਭ ਨੂੰ ਇੱਥੇ ਬੁਲਾਇਆ ਹੋਇਆ ਵਾ ਕਿ ਸਾਡੇ ਮੋਢੇ ਦੇ ਨਾਲ ਮੋਢਾ ਲਾ ਕੇ ਖੜਿਆ ਜਾਵੇ, ਸਾਡੀ ਜਿਹੜੀ ਸੈਨੇਟ ਆ ਉਹਨੂੰ ਬਚਾਇਆ ਜਾਵੇ, ਉਹਦੀਆਂ ਇਲੈਕਸ਼ਨਸ ਜਿਹੜੀਆਂ ਨੇ ਉਹ ਡੇਟ ਅਨਾਉਂਸ ਕੀਤੀ ਜਾਵੇ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ, ਕਿਉਂਕਿ ਇਹ ਅਸੀਂ ਇਹ ਨਹੀਂ ਚਾਹੁੰਦੇ ਕਿ ਕਿ ਦਿੱਲੀ ਦੀਆਂ ਯੂਨੀਵਰਸਿਟੀਆਂ ਵਾਂਗ ਸਾਡੇ ਇੱਥੇ ਮੂਤ ਦੇ ਉੱਤੇ ਜਾਂ ਕਿਸੇ ਗੋਬਰ ਦੇ ਉੱਤੇ ਰਿਸਰਚ ਕੀਤੀ ਜਾਵੇ। ਸਾਡੀ Punjab ਯੂਨੀਵਰਸਿਟੀ ਆ, ਅਸੀਂ ਇੱਥੇ ਕਦਰਾਂ ਕੀਮਤਾਂ, ਇੱਥੇ ਸੱਭਿਆਚਾਰ, ਅਸੀਂ ਇੱਥੇ ਹੋਰ ਜਿਹੜੇ ਦੁਨੀਆ ਦੇ ਜਿੰਨੇ ਵੀ ਸਬਜੈਕਟ ਨੇ ਉਹਨਾਂ ਦੀ ਪੜ੍ਹਾਈ ਕੀਤੀ ਜਾਵੇ, ਨਾ ਕਿ ਹੋਰ ਚੀਜ਼ਾਂ ਦੀ।
ਓਏ ਹੋਏ ਹੋਏ,
ਸੋ ਅਸੀਂ ਇਸ ਕਰਕੇ ਜੁੜੇ ਹੋਏ ਹਾਂ ਤੇ ਸਾਡਾ ਵੱਡਾ ਬਾਈ ਮੂਹਰੇ ਲੱਗ ਕੇ, ਇਹਨਾਂ ਬਾਈ ਉਹਨਾਂ ਨੇ ਪਹਿਲਾਂ ਵੀ ਇਹ ਸੈਨੇਟ ਚੋਣਾਂ ਕਰਾਈਆਂ ਸੀਗੀਆਂ, ਹੁਣ ਵੀ ਬਾਈ ਮੂਹਰੇ ਲੱਗਿਆ ਹੋਇਆ ਵਾ। ਸੋ ਅਸੀਂ ਇਹਨਾਂ ਦੇ ਮਤਲਬ ਨਕਸ਼ੇ ਕਦਮਾਂ ਤੇ ਚੱਲ ਰਹੇ ਹਾਂ, ਦੇਖ ਰਹੇ ਹਾਂ ਅੱਗੇ ਕਿ ਸੰਘਰਸ਼ ਕਿੱਦਾਂ ਲੜੇ ਜਾਂਦੇ ਆ, ਕਿੱਦਾਂ ਜਿੱਤੇ ਜਾਂਦੇ ਆ। ਸੋ ਇਹੀ ਸੀ।
ਅੱਛਾ ਬਾਈ, ਤੁਸੀਂ ਅਗਵਾਈ ਕਰ ਰਹੇ ਹੋ ਮੋਰਚੇ ਦੀ, ਤੁਹਾਨੂੰ ਪਤਾ ਹੋਊਗਾ ਇਹ ਅੱਜ ਦਾ ਦਿਨ ਹੀ ਚੱਲਣਾ ਹੈ ਕਿ ਲੰਬਾ ਵੀ ਚੱਲ ਸਕਦਾ?
ਦੇਖੋ ਜੀ, ਸਾਡੀ ਜਿਹੜੀ ਫਿਲਹਾਲ ਮੰਗ ਹੈ ਉਹ ਸੈਨੇਟ ਦੀ ਚੋਣਾਂ ਦੇ ਨੋਟੀਫਿਕੇਸ਼ਨ ਨੂੰ ਲੈ ਕੇ ਆ। ਇਹ ਵਾਈਸ ਚਾਂਸਲਰ ਨੇ ਕੱਲ ਮੀਡੀਆ 'ਚ ਖਬਰਾਂ ਦਿੱਤੀਆਂ ਨੇ, ਮੀਡੀਆ 'ਚ ਬਿਆਨ ਦਿੱਤੇ ਨੇ ਕਿ
ਤੇ ਨੋਟੀਫਿਕੇਸ਼ਨ ਵਾਸਤੇ
ਜਦੋਂ ਨੋਟੀਫਿਕੇਸ਼ਨ ਨਾ ਹੋ ਨਾ ਹੋਵੇ ਨਾ ਫਿਰ।
ਅਸੀਂ ਨੋਟੀਫਿਕੇਸ਼ਨ ਭੇਜਤਾ, ਪਰ ਆਜੋ ਜੀ ਆਜੋ, ਪਰ ਅਸਲ ਦੇ ਵਿੱਚ ਹੋਇਆ ਕੀ ਹੈ, ਜੇ ਵਾਈਸ ਚਾਂਸਲਰ ਸਾਡੀ ਅਥਾਰਟੀ ਯੂਨੀਵਰਸਿਟੀ ਦੀ ਹੈੱਡ ਹੈ, ਉਹ ਸਾਡੀ ਕਨਸਟੀਟਿਊਸ਼ਨਲ ਹੈੱਡ ਵੀ ਵਾਈਸ ਚਾਂਸਲਰ ਹੈ, ਸੈਨੇਟ ਦੀ ਹੈੱਡ ਵੀ ਹੈ।
ਚੈਨਲ ਦੇ ਚੋਣਾਂ ਦੇ ਉਹ ਚੋਣਾਂ ਵਾਸਤੇ, ਯੂਨੀਵਰਸਿਟੀ ਦੀ ਚੋਣ ਵਾਸਤੇ।
ਜੇ ਉਹਨਾਂ ਨੂੰ ਅਸੀਂ ਉਹਨਾਂ ਦੇ ਬੱਚੇ ਆ, ਜੇ ਉਹਨਾਂ ਨੂੰ ਲੱਗਦਾ ਸਾਡੇ ਤੇ ਯਕੀਨ ਹੈ ਤਾਂ ਸਾਡੇ ਕੋਲੇ ਆ ਕੇ ਗੱਲ ਕਰਨ, ਮੀਡੀਆ ਦੇ ਰਾਹੀਂ ਸਾਡੇ ਨਾਲ ਕਿਉਂ ਗੱਲ ਕਰ ਰਹੇ? ਸਾਡੇ ਸਾਹਮਣੇ ਨੋਟੀਫਿਕੇਸ਼ਨ ਲੈ ਕੇ ਆਉਣ ਜਾਂ ਕੋਈ ਵੀ ਕਿਸੇ ਵੀ ਰਾਬਤਾ ਹੋ ਸਕਦਾ ਕਿਸੇ ਤਰੀਕੇ। ਜਦੋਂ ਚੋਣਾਂ ਦੀ ਅਪਰੂਵਲ ਆ ਜਾਊਗੀ, ਨੋਟੀਫਿਕੇਸ਼ਨ ਆ ਜਾਊਗਾ, ਨਾਲ ਦੀ ਨਾਲ ਧਰਨਾ ਚੱਕਿਆ ਜਾਊਗਾ, ਹੋਰ ਮਸਲਾ ਹੀ ਕੋਈ ਨਹੀਂ ਹੈਗਾ। ਬਾਕੀ ਬਿਲਕੁਲ ਇੱਥੇ ਹੀ ਆ, ਜਿੰਨਾ ਚਿਰ ਚੱਲੂਗਾ ਫਿਰ ਬੈਠਾਂਗੇ ਜੀ, ਬਿਲਕੁਲ ਬੈਠਾਂਗੇ।
ਜੇ ਉਹਨਾਂ ਨੇ ਨਾ ਦਿੱਤੀ ਤਾਂ ਫਿਰ ਇੱਥੇ ਹੀ ਆ? ਤੁਸੀਂ ਰਾਜਸਥਾਨ ਤੋਂ ਆਏ ਹੋ? ਇਹ ਕਹਿੰਦੇ ਇਹ ਕਹਿੰਦੇ ਇਕੱਲਾ Punjab ਦੇ ਲੋਕ ਹੀ ਆ ਬਸ ਜਿਹੜੇ ਖਰਾਬ ਕਰਨ ਵਾਲੇ, ਫਿਰ ਤੁਸੀਂ ਰਾਜਸਥਾਨ ਵਾਲੇ ਵੀ ਆ ਗਏ।
ਸਾਡੀ ਨਹੀਂ, ਸਾਡੀ ਰਾਜਸਥਾਨ ਦੇ ਵਿੱਚ ਜੀ ਕਿਸਾਨ ਜਥੇਬੰਦੀ ਹੈ, ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ, ਗ੍ਰਾਮੀਣ ਕਿਸਾਨ ਮਜ਼ਦੂਰ ਸਮਿਤੀ ਜੀ, ਉਹਦੇ ਪ੍ਰਧਾਨ ਆ ਰਣਜੀਤ ਸਿੰਘ ਰਾਜੂ ਜੀ, ਉਹ ਵੀ ਅੱਜ ਪਹੁੰਚੇ ਆ ਇੱਥੇ ਤੇ ਅਸੀਂ ਵੀ ਸਾਰੇ ਪਹੁੰਚੇ ਆ ਜੀ ਇੱਥੇ। ਤੇ ਰਾਜਸਥਾਨ ਨੂੰ ਇਸ ਯੂਨੀਵਰਸਿਟੀ ਦੇ ਵਿੱਚ ਜਿੰਨੇ ਲੋਕ ਪੜ੍ਹੇ ਆ, ਸਾਰਿਆਂ ਨੂੰ ਬਹੁਤ ਜ਼ਿਆਦਾ ਦਰਦ ਆ ਇਸ ਚੀਜ਼ ਦਾ, ਯੂਨੀਵਰਸਿਟੀ ਦਾ ਜੀ, ਕਿਉਂਕਿ ਇਹਦੇ ਵਿੱਚ ਗਰੀਬ ਮੀਡੀਅਮ ਵਰਗ ਦੇ ਬੱਚਿਆਂ ਨੇ ਪੜ੍ਹਨਾ, ਉਹ ਉੱਚੀ ਸਿੱਖਿਆ ਇੱਥੋਂ ਹੀ ਪ੍ਰਾਪਤ ਕਰਦੇ ਆ ਜੀ। ਤੇ ਇਹ ਸਰਕਾਰਾਂ ਦਾ ਇਹ ਹੈ ਸਿੱਖਿਆ ਤੋਂ ਵੰਚਿਤ ਕਰਨਾ ਜੀ। ਸਾਰੇ ਜਥੇਬੰਦੀਆਂ ਰਾਜਸਥਾਨ ਦੀਆਂ ਵੀ, ਅਸੀਂ ਵੀ ਸਾਰੇ ਜੋ ਅਸੀਂ ਇਹ ਜਿੰਨਾ ਲੰਮਾ ਮਰਜ਼ੀ ਧਰਨਾ ਚੱਲੇ, ਅਸੀਂ ਇੱਥੇ ਹੀ ਰਹਿਣ ਵਾਸਤੇ ਆਏ ਹਾਂ ਜੀ।
ਅੱਛਾ ਬਈ, ਇਹ ਇਸ ਯੂਨੀਵਰਸਿਟੀ ਨੇ ਬਹੁਤ ਪ੍ਰੋਡਕਟ ਪੈਦਾ ਕਰਨੇ ਨੇ, ਕਿੰਨੇ ਐਮ ਐਲ ਏ ਇੱਥੋਂ ਬਣੇ, ਮੰਤਰੀ ਇੱਥੋਂ ਬਣੇ, ਜਾਂ ਜਿਹੜੇ ਖਾਸ ਤੌਰ ਤੇ ਉਹ ਜਿਹੜੇ ਸੱਤਾ ਦੇ ਖਿਲਾਫ ਲੜਦੇ ਆ, ਜ਼ੁਲਮ ਦੇ ਖਿਲਾਫ ਲੜਦੇ, ਉਹ ਇਸ ਯੂਨੀਵਰਸਿਟੀ ਦੀ ਤਾਸੀਰ ਹੀ ਹੈ ਵੀ ਇੱਥੋਂ ਖੂਨ ਪੈਦਾ ਹੁੰਦਾ ਵਾ। ਫਿਰ ਇਹ ਉਹਨਾਂ ਚੀਜ਼ਾਂ ਨੂੰ ਖਤਮ ਕਰਨ ਦੀ ਸਕੀਮ ਹੈ ਇਹ, ਮਤਲਬ ਵੀ ਇੱਥੋਂ Punjab ਦੀ ਜਿਹੜੀ ਆਵਾਜ਼ ਉੱਠਦੀ ਹੈ ਉਹ ਬੰਦ ਕਰ ਦਈਏ, ਇਹ ਫਿਰ ਲੰਬਾ ਹਮਲਾ ਕਰ ਰਹੇ ਹੋ।
ਹਾਂ, ਇਹ ਚੀਜ਼ ਵੀ।
ਬਿਲਕੁਲ, ਆਪਾਂ Punjab ਦੇ ਵਿੱਚ ਕਹਾਵਤ ਸੁਣਦੇ ਆ ਨਾ, ਜੜ੍ਹਾਂ ਦੇ ਵਿੱਚ ਤੇਲ, ਇਹ ਸਾਡੀਆਂ ਜੜ੍ਹਾਂ ਨੇ।
ਹੂੰ
ਜੇ ਇੱਥੇ ਤੇਲ ਪਾਇਆ ਜਾਊਗਾ, ਬੂਟੇ ਫੇਰ ਮੁਰਝਾਉਣਗੇ।
ਹੂੰ
ਸੋ ਇਹ ਕੇਂਦਰ ਸਰਕਾਰ ਬਾਰ-ਬਾਰ ਟੈਸਟ ਪੈਨ ਲਾ ਕੇ ਦੇਖ ਰਹੀ ਆ ਇਹਨਾਂ ਨੂੰ, ਜਿਹੜਾ ਸਾੜਾ ਵਾ ਕਿ ਜਦ ਅਸੀਂ ਇਹਨਾਂ ਦੀ ਧੌਣ ਚੋਂ ਕਿੱਲਾ ਕੱਢ ਕੇ ਆਏ ਆ ਦਿੱਲੀ ਦੇ ਵਿੱਚ, ਹੁਣ ਇਹ ਬਾਰ-ਬਾਰ ਟੈਸਟ ਪੈਨ ਲਾ ਕੇ ਦੇਖਦੇ ਨੇ, ਕਦੇ ਕਿਸ ਸਬਜੈਕਟ ਤੇ, ਕਦੇ ਕਿਸ ਚੀਜ਼ ਦੇ ਉੱਪਰ। ਸੋ ਇਹਨਾਂ ਦੇ ਇਹਨਾਂ ਨੇ ਹੁਣ ਇਸ ਚੀਜ਼ ਦੇ ਨਾਲ ਛੇੜਖਾਨੀ ਕੀਤੀ ਆ ਕਿ ਇਹ ਇਹਨਾਂ ਦੀ ਆਵਾਜ਼ ਕਿਵੇਂ ਬੰਦ ਹੋਵੇ, ਇਹਨਾਂ ਦੀ ਐਜੂਕੇਸ਼ਨ ਜਿਹੜਾ ਇਹ ਇਹਨਾਂ ਸੱਭਿਆਚਾਰ ਬਾਰੇ, ਆਪਦੇ ਲੋਕਾਂ ਬਾਰੇ ਇਹਨਾਂ ਦੇ ਅੰਦਰ ਜਿਹੜਾ ਜਨੂੰਨ ਆ, ਲੜਨ ਦੀ ਤਾਕਤ ਆ, ਉਹ ਕਿਵੇਂ ਬੰਦ ਕੀਤੀ ਜਾ ਸਕਦੀ ਆ, ਆਪਦੇ ਸੱਭਿਆਚਾਰ ਤੋਂ, ਆਪਦੇ ਧਰਮ ਤੋਂ, ਆਪਦੇ ਇਤਿਹਾਸ ਤੋਂ ਕਿਵੇਂ ਤੋੜਿਆ ਜਾ ਸਕਦਾ ਵਾ। ਤੇ ਉਹ ਸਾਨੂੰ, ਉਹ ਸਾਡੇ ਇੰਸਟੀਚਿਊਟ ਆ ਜਿਹੜੇ ਸਾਨੂੰ ਇਤਿਹਾਸ ਨਾਲ ਜਾਣੂ ਕਰਾਉਂਦੇ ਆ, ਸਾਨੂੰ ਸਾਡੀ ਪਾਵਰ ਦਿਖਾਉਂਦੇ ਆ। ਸੋ ਉਸ ਚੀਜ਼ ਨੂੰ ਜੜ੍ਹਾਂ ਦੇ ਵਿੱਚ ਤੇਲ ਪਾਇਆ ਜਾ ਰਿਹਾ ਕਿ ਇਹ ਇਸ ਥਾਂ ਤੇ ਆਪਦਾ ਜਿਹੜੀਆਂ ਮਨਮਰਜ਼ੀਆਂ ਸਰਕਾਰ ਚਲਾ ਸਕੇ। ਉਹ ਚਾਹੁੰਦੇ ਆ ਇੱਥੇ ਜਿੱਦਾਂ ਯੂਨੀਵਰਸ ਯੂਨੀਵਰਸਿਟੀ ਯੂਨੀਵਰਸ ਇੱਥੇ Punjab ਵੀ ਪੜ੍ਹ ਰਿਹਾ, ਇੱਥੇ ਰਾਜਸਥਾਨ ਵੀ ਪੜ੍ਹ ਰਿਹਾ, ਇੱਥੇ ਹਿਮਾਚਲ ਵੀ ਪੜ੍ਹ ਰਿਹਾ, ਇੱਥੇ ਮਨੀਪੁਰ ਵੀ ਪੜ੍ਹ ਰਿਹਾ, ਇੱਥੇ ਬਿਹਾਰ ਵੀ ਪੜ੍ਹ ਰਿਹਾ, ਸਾਰੇ ਪੂਰੇ ਭਾਰਤ ਵਰਸ਼ ਤੋਂ ਇੱਥੇ ਸਟੂਡੈਂਟ ਪੜ੍ਹ ਰਹੇ ਨੇ। ਮੇਰੇ ਨਾਲ ਇਜਿਪਟ ਤੋਂ ਆ ਸਟੂਡੈਂਟ, ਉਹ ਵੀ ਇੱਥੇ ਪੜ੍ਹ ਰਹੇ ਨੇ। ਸੋ ਹਰੇਕ ਥਾਂ ਤੋਂ ਜਿਹੜਾ ਇੱਥੇ ਇੱਕ ਬੰਦਾ ਇੱਥੇ ਜਿਹੜਾ ਆਪਦੇ ਸੂਬੇ ਤੋਂ ਆ ਕੇ ਇੱਥੇ ਪੜ੍ਹ ਰਿਹਾ ਵਾ, ਸੋ ਆਪਦੀ ਲੈਂਗੁਏਜ ਨੂੰ ਪ੍ਰੈਫਰ ਕਰਦਾ ਵਾ। ਜਿਸ ਦਿਨ ਇਹਨਾਂ ਦੇ ਇਹ ਮਨਸੂਬੇ ਕਾਮਯਾਬ ਹੋ ਜਾਣਗੇ, ਇੱਥੇ Punjab ਦਾ ਜਿਹੜਾ ਸਟੂਡੈਂਟ ਆ ਉਹ punjabi 'ਚ ਪੇਪਰ ਦੇ ਸਕਦਾ। ਸੋ ਜਿਹੜਾ ਮੇਰਾ ਸਬਜੈਕਟ ਆ ਮਾਸਟਰ ਆਫ ਸੋਸ਼ਲ ਵਰਕ, ਇਹਦਾ ਸਿਲੇਬਸ ਇੰਗਲਿਸ਼ ਵਿੱਚ ਆ, ਪਰ ਇਹਦੇ ਵਿੱਚ ਇਹ ਸਾਨੂੰ ਅਧਿਕਾਰ ਆ ਕਿ ਅਸੀਂ ਇਹਦਾ ਜਿਹੜਾ ਐਗਜ਼ਾਮ ਆ ਉਹ ਇੰਗਲਿਸ਼ ਵਿੱਚ ਵੀ ਦੇ ਸਕਦੇ ਹਾਂ, ਅਸੀਂ punjabi 'ਚ ਵੀ ਦੇ ਸਕਦੇ ਹਾਂ, ਅਸੀਂ ਹਿੰਦੀ 'ਚ ਵੀ ਦੇ ਸਕਦੇ ਹਾਂ। ਪਰ ਜਿਸ ਦਿਨ ਇਹ ਸਰਕਾਰਾਂ ਇਸ ਆਪਦੇ ਜਿਹੜੇ ਮਨਸੂਬੇ ਇਹਨਾਂ ਦੇ ਵਿੱਚ ਕਾਮਯਾਬ ਹੋਊਗੀਆਂ, ਆਪਦਾ ਇੰਪਲੀਮੈਂਟ ਜਿਹੜਾ ਪਲਾਂਟ ਇੱਥੇ ਕਰਤਾ ਇਹਨਾਂ ਨੇ, ਤਾਂ ਉਸ ਟਾਈਮ ਇਹ ਚੀਜ਼ਾਂ ਜਿਹੜੀਆਂ ਨੇ ਇਹ ਵਿਲੱਖਣਤਾ ਜਿਹੜੀ ਖਤਮ ਹੋ ਜੂਗੀ। ਸਾਡੇ ਤੇ ਹਿੰਦੀ ਥੋਪ ਦਿੱਤੀ ਜਾਊਗੀ ਜਾਂ ਸਾਡੇ ਤੇ ਕੋਈ ਹੋਰ ਭਾਸ਼ਾ ਥੋਪ ਦਿੱਤੀ ਜਾਊਗੀ, ਸਾਡਾ ਵਿਲੱਖਣਤਾ ਜਿਹੜੀ ਉਹ ਖਤਮ ਹੋ ਜੂਗੀ। ਸੋ ਇਹ ਸਰਕਾਰਾਂ ਇਸੇ ਚੀਜ਼ ਨੂੰ ਖਰਾਬ ਕਰਨ ਦੇ ਲਈ, ਆਪਦੀਆਂ ਮਨਮਰਜ਼ੀ ਦੀਆਂ ਫੀਸਾਂ ਲਾਗੂ ਕਰਨ ਲਈ, ਆਪਦੀ ਮਨਮਰਜ਼ੀ ਦੇ ਅਧਿਆਪਕ ਇੱਥੇ ਲਾਉਣ ਲਈ ਸਾਰਾ ਜਿਹੜਾ ਤਾਣਾ ਬਾਣਾ ਉਹ ਕਰ ਰਹੀ ਆ। ਬਟ Punjab ਨੇ ਮੂੰਹ ਤੋੜ ਜਵਾਬ ਦਿੱਤਾ ਇਸ ਵਕਤ, ਪਹਿਲਾਂ ਹੀ ਨੱਕ ਭੰਨਿਆ ਇਹਨਾਂ ਦਾ। ਸੋ ਜੇ ਅੱਗੇ ਵੀ ਇਹ ਇਹੋ ਜਿਹਾ ਕੁਝ ਕਰਦੇ ਰਹਿਣਗੇ ਤਾਂ Punjab ਨੱਕ ਭੰਨਦਾ ਰਹੂਗਾ।
ਅੱਛਾ, ਇਹ ਮੋਰਚਾ ਫਿਰ ਕਿਉਂਕਿ ਸੈਲਾਬ ਦੇ ਹਿਸਾਬ ਨਾਲ, ਲੋਕਾਂ ਦੇ ਇਕੱਠ ਦੇ ਹਿਸਾਬ ਨਾਲ ਲੱਗਦਾ ਵੀ ਜਿੱਤਿਆ ਹੀ ਪਿਆ, ਪਰ ਕੋਈ ਹੈ ਲੱਗਦਾ ਵੀ ਵੀ ਜਿਵੇਂ ਕਾਲੇ ਕਾਨੂੰਨ ਵਾਪਸ ਕਰਵਾਤੇ ਸੀ, ਇਹਦੇ ਤੇ ਭਾਜਪਾ ਨੂੰ ਅੜਨ ਤਾਂ ਨਹੀਂ ਦਿੰਦੇ?
ਨਹੀਂ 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 ਨਹੀਂ, Punjab Punjab ਨੂੰ ਲੜਨਾ ਆਉਂਦਾ, Punjab ਨੂੰ ਅੜਨਾ ਆਉਂਦਾ ਵਾ ਤੇ ਬਹਿ ਜਾਂਗੇ ਉੱਥੇ। ਇੰਨੀ ਦੂਰ ਸਾਢੇ ਤਿੰਨ ਸੌ ਕਿਲੋਮੀਟਰ ਜਾ ਕੇ ਜੇ Punjab ਬੈਠਣਾ ਜਾਣਦਾ ਵਾ, ਇਹ ਤਾਂ ਫੇਰ ਆਪਦੀਆਂ ਜੜ੍ਹਾਂ ਦੇ ਵਿੱਚ ਆ, ਆਪਦੇ ਇਲਾਕੇ ਦੇ ਵਿੱਚ ਆ, ਇੱਥੇ ਨਾ ਬੈਠਿਆ ਜਾਊਗਾ। ਸੋ ਜੰਗ ਲੰਮੀ ਚੱਲ ਸਕਦੀ ਆ, ਪਰ ਇਹ ਨਹੀਂ ਗਾ ਵੀ ਇਹਨਾਂ ਨੂੰ ਜਿੱਤਣ ਦੇ ਦਿਆਂਗੇ।
ਅਸੀਂ ਇਹ ਜਿਹੜੇ ਇਹਨਾਂ ਨੇ ਲਿਆਂਦੇ ਆ, ਸੈਨੇਟ ਨੂੰ ਭੰਗ ਕਰਨ ਵਾਲਾ ਸਿਸਟਮ ਲਿਆਂਦਾ, ਜਿਹੜਾ ਇਹਨਾਂ ਨੇ ਆਪਦੀਆਂ ਮਨਮਰਜ਼ੀਆਂ ਖੋ ਕਰਨ ਦਾ ਜਿਹੜਾ ਰਾਹ ਖੋਲ੍ਹਣ ਨੂੰ ਫਿਰਦੇ ਆ, ਇਹ ਅਸੀਂ ਇਹ ਨਹੀਂ ਖੁੱਲ੍ਹਣ ਦੇਣਾ।
ਅੱਛਾ, ਆਖਰੀ ਸਵਾਲ ਹੈ ਬਾਈ, ਤੁਸੀਂ ਆਮ ਤੌਰ ਤੇ ਉਹਨਾਂ ਮੁੰਡਿਆਂ ਨੂੰ ਮਿਲਦੇ ਹੋ ਜਿਹੜੇ ਨਸ਼ੇ ਦੇ ਵਿੱਚ ਸੀਗੇ ਜਾਂ ਜਿਹੜੇ ਨਸ਼ੇ ਦੇ ਵਿੱਚੋਂ ਨਿਕਲ ਰਹੇ ਨੇ। ਤੁਸੀਂ ਚਲੋ ਇਹ ਕਹਿਣ ਤੋਂ ਭਾਵ ਵੀ ਬਹੁਤ ਸਾਰੇ Punjab, ਕਿਉਂਕਿ Punjab ਬਹੁਤ ਨਸ਼ੇ 'ਚ ਹੋ ਗਿਆ, Punjab ਦੇ ਬਹੁਤ ਮੁੰਡਿਆਂ ਨੂੰ ਮਿਲਦੇ ਹੋ। Punjab ਦੇ ਮੁੰਡਿਆਂ ਦਾ ਸੁਭਾਅ ਕਿਹੋ ਜਿਹਾ, ਕਿਹੋ ਜਿਹੀ ਤਾਸੀਰ ਆ, ਉਹਨਾਂ ਦੇ ਵਿੱਚੋਂ ਜਜ਼ਬਾ ਕਿਵੇਂ ਉੱਠਦਾ, ਕਿਵੇਂ ਉੱਠਦਾ? ਇਹ Punjab ਨੂੰ ਹੀ ਕਿਉਂ ਤਾਂ ਹੀ ਟਾਰਗੇਟ ਕਰਦੇ ਨੇ? ਇਹਨਾਂ ਦੇ ਨੌਜਵਾਨਾਂ ਤੋਂ ਡਰਦੇ ਕਿਉਂ ਨੇ? ਸਾਡੇ ਨੌਜਵਾਨਾਂ 'ਚ ਇਹੋ ਜਿਹੀ ਚੀਜ਼ ਕੀ ਹੈ?
ਸਾਡੇ Punjab ਦੇ ਜਿੰਨੇ ਵੀ ਨੌਜਵਾਨ ਆ, ਗੱਲ ਇਹਨਾਂ ਦੀ ਤਾਸੀਰ ਦੀ ਆ, ਇਹਨਾਂ ਦੀ ਐਨਰਜੀ ਦੀ ਆ। ਮੈਂ ਪਹਿਲਾਂ ਗੱਲ ਕੀਤੀ ਆ ਕਿ ਇਹਨਾਂ ਦੀ ਐਨਰਜੀ ਜਿੱਧਰ ਵੀ ਜਾਊਗੀ ਧੂੜਾਂ ਪੱਟੂਗੀ।
ਹੂੰ
ਇਸ ਐਨਰਜੀ ਤੋਂ ਡਰਦੇ ਆ। ਜਦ ਇਹ ਐਨਰਜੀ ਉੱਨੀ ਸੌ ਸੰਤਾਲੀ ਵੇਲੇ ਜਾਂ ਉਸ ਤੋਂ ਪਹਿਲਾਂ ਸੀਗੀ, ਤਾਂ ਇਹ ਐਨਰਜੀ ਫਾਂਸੀ ਦੇ ਰੱਸੇ ਪਾਉਂਦੀ ਰਹੀ ਹੈ ਗਲ ਦੇ ਵਿੱਚ।
Warriors, it's a blood of warriors.
ਸਭ ਤੋਂ ਵੱਧ ਕੁਰਬਾਨੀਆਂ ਇਸੇ ਐਨਰਜੀ ਦੀਆਂ ਨੇ, Punjab ਦੀ ਐਨਰਜੀ ਦੀਆਂ ਨੇ। ਸੋ ਉਸ ਤੋਂ ਬਾਅਦ ਜਿੰਨੀਆਂ ਵੀ ਮੂਵਮੈਂਟਾਂ ਹੋਈਆਂ ਨੇ, ਸੋ ਉਹਨਾਂ ਦੇ ਵਿੱਚ ਇਸੇ ਐਨਰਜੀ ਦੇ, ਇਸੇ ਜਜ਼ਬੇ ਨੇ ਕੰਮ ਕੀਤਾ ਵਾ। ਸੋ Punjab ਦੀ ਜਿਹੜੀ Punjab ਦੇ ਨੌਜਵਾਨਾਂ ਦੀ ਤੁਸੀਂ ਗੱਲ ਕੀਤੀ ਹੈ ਕਿ ਉਹਨਾਂ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ, ਉਹ ਹਰੇਕ punjabi, ਅਸੀਂ ਅਸੀਂ punjabi ਲੋਕ ਨਸ਼ੇ ਦੇ ਵਿੱਚ ਗਲਤਾਨ ਹੋਏ ਕਿਵੇਂ?
ਹੂੰ
ਸਾਡੇ ਸਾਹਮਣੇ ਲਿਆ ਕੇ ਪ੍ਰੋਡਕਟ ਰੱਖ ਦਿੱਤਾ ਗਿਆ। ਅਸੀਂ ਤਾਂ ਬਾਗੀ ਸੀ, ਸਾਨੂੰ ਅਸੀਂ ਕਰਦੇ ਹੀ ਉਹ ਚੀਜ਼ ਆ ਜਿਹੜੀ ਚੀਜ਼ ਤੋਂ ਸਾਨੂੰ ਰੋਕਿਆ ਜਾਂਦਾ। ਸਾਨੂੰ ਅਸੀਂ ਜਦੋਂ ਸਾਡੇ ਦਿੱਲੀ ਨੂੰ ਤੁਰੇ ਆ ਕਿਸਾਨ, ਅਸੀਂ ਉਹਨਾਂ ਨਹੀਂ ਸੀ ਤੁਰੇ। ਜਦੋਂ ਉੱਥੋਂ ਮੂਹਰੇ ਬੈਰੀਕੇਡ ਭੰਨੇ ਆ, ਜਦੋਂ ਮੂਹਰੇ ਹਰਿਆਣਾ ਪੁਲਿਸ ਲੱਗੀ, ਅਸੀਂ ਉਦੋਂ ਤੁਰੇ ਆ ਵੀ ਆਏ ਆਏ ਤੁਸੀਂ ਰੋਕ ਲਓਗੇ। ਅਸੀਂ ਬਾਗੀ ਕਿਸਮ ਦੇ, ਸਾਡਾ ਸੁਭਾਅ ਬਾਗੀ ਆ, ਸਾਡਾ ਸਾਡਾ ਖੂਨ ਬਾਗੀ ਆ। ਸਾਡਾ ਜਿਹੜਾ ਇਲਾਕਾ ਵਾ ਜਿੱਥੇ ਅਸੀਂ ਹਮੇਸ਼ਾ ਜਿਹੜੇ ਹਮਲਾਵਰ ਹੋ ਕੇ ਆਏ ਆ ਉਹਨਾਂ ਦੇ ਨਾਲ ਅਸੀਂ ਲੜੇ ਆ। ਸਾਡੇ ਖੂਨ ਦੇ ਵਿੱਚ ਬਾਗੀਪੁਣਾ ਵਾ। ਸਾਨੂੰ ਜਿਹੜੀ ਚੀਜ਼ ਤੋਂ ਰੋਕਿਆ ਜਾਂਦਾ ਸੀ ਉਹ ਕਰਦੇ ਆ, ਜਿਹੜੀ ਚੀਜ਼ ਬੋਲਣ ਤੋਂ ਰੋਕਿਆ ਜਾਂਦਾ ਉਹ ਬੋਲਦੇ ਆ।
ਤੁਹਾਨੂੰ ਚਾਹੀਦਾ।
ਸਾਡਾ ਸੁਭਾਅ ਬਾਗੀ ਹੈ। ਇਸ ਮੈਂ ਇਸ ਤਰੀਕੇ ਨਾਲ ਇਹਨਾਂ ਲੋਕਾਂ ਨੂੰ ਵੇਖਦਾ ਹੁੰਦਾ ਵਾਂ। ਇਹਨਾਂ ਅੱਜ ਵੀ ਜਦੋਂ ਕਿਸੇ ਚੀਜ਼ ਨਸ਼ੇ ਦੇ ਵਿੱਚੋਂ ਕਿਸੇ ਨੌਜਵਾਨ ਨੂੰ ਕੱਢਣਾ ਹੁੰਦਾ ਵਾ, ਉਹਨੂੰ ਇਹ ਚੀਜ਼ਾਂ ਸਮਝਾਈਆਂ ਜਾਂਦੀਆਂ ਕਿ ਤੇਰੀ ਐਨਰਜੀ ਜਿਹੜੀ ਆ ਉਹ ਕਿਸ ਲੈਵਲ ਤੇ ਆ, ਤੇਰੀ ਡਾਇਵਰਸ਼ਨ ਕਿੱਦਾਂ ਹੋਊਗੀ। ਸੋ ਇਸ ਤਰੀਕੇ ਨਾਲ ਹੀ ਜੇ ਆਪਾਂ ਕਹਿ ਦਈਏ ਇਕੱਲੀਆਂ ਦਵਾਈਆਂ ਨਾਲ Punjab ਨੂੰ ਠੀਕ ਕਰ ਲਾਂਗੇ, ਨਹੀਂ ਹੋ ਸਕਣਾ। Punjab ਨੂੰ ਉਹਦੀ ਤਸੀਰ ਸਮਝਾਉਣੀ ਪਊਗੀ।
ਬਹੁਤ ਸ਼ੁਕਰੀਆ ਬਾਈ, ਬਹੁਤ ਸੋਹਣੀਆਂ ਗੱਲਾਂ ਕੀਤੀਆਂ। ਇਹ ਸਿਕੰਦਰ ਗਿੱਲ ਢੁੱਡੀਕੇ ਬਹੁਤ ਵੱਡੀ ਲੜਾਈ ਲੜ ਰਹੇ ਨੇ ਇਹ ਨਸ਼ੇ ਦੇ ਖਿਲਾਫ Punjab ਦੀ, ਔਰ ਅੱਜ Punjab ਯੂਨੀਵਰਸਿਟੀ ਦੀ ਲੜਾਈ ਲੜਨ ਇੱਥੇ ਪਹੁੰਚੇ ਨੇ ਤੇ ਉਹਨਾਂ ਦਾ ਕਹਿਣਾ ਕਿ ਮੋਰਚਾ ਹਰ ਹਾਲਤ 'ਚ ਜਿੱਤਿਆ ਜਾਏਗਾ।
ਓਏ ਹੋਏ ਯਾਰ, ਮੈਂ ਤਾਂ ਕਹਿ ਅੱਛਾ, ਮੈਂ ਅੱਗੇ ਵੀ ਇੱਕ ਗੱਲ, ਅ, ਜਦੋਂ ਪਹਿਲੇ ਦਿੱਲੀ ਮੋਰਚਾ ਹੋਇਆ ਸੀਗਾ, ਠੀਕ ਹੈ, ਉਹ ਇਹ ਕੌਮ ਐਸੀ ਏ, ਇਹਨੂੰ ਤੁਸੀਂ ਜੇ ਤੁਸੀਂ ਕਹੋ ਕਿ ਅਸੀਂ ਇਹਨਾਂ ਨਾਲ ਲੜ ਕੇ ਇਹਨਾਂ ਕੋਲ ਜਿੱਤ ਜਾਈਏ, ਇਹ ਵਹਿਮ ਕੱਢ ਦਿਓ ਇਹਨਾਂ ਦਾ।
ਪਿਆਰ ਨਾਲ ਜਿੱਤਿਆ ਜਾ ਸਕਦਾ ਵਾ, ਲੜ ਕੇ ਨਹੀਂ ਜਿੱਤਿਆ ਜਾ ਸਕਦਾ।
ਪਰ ਨਾ ਮੇਰੀ ਇੱਕ ਨਾ ਗੱਲ ਇਹ ਵੇ ਕਿ ਦੇਖੋ, Punjab ਇਹ Punjab ਯੂਨੀਵਰਸਿਟੀ ਦਾ ਇੱਕ ਇਤਿਹਾਸ ਹੈ, ਠੀਕ ਹੈ।
ਬਿਲਕੁਲ।
ਅਗਰ ਤੁਸੀਂ ਦੇਖੋ ਪੰਜਾਬੀਆਂ ਕੋਲੋਂ ਪੰਜਾਬੀਆਂ ਦਾ ਇਤਿਹਾਸ ਹੀ ਖੋਲੋਗੇ, ਠੀਕ ਹੈ, ਤੇ ਪੰਜਾਬੀਆਂ ਦੇ ਪੱਲੇ ਫਿਰ ਰਹਿ ਕੀ ਗਿਆ?
ਹੂੰ। ਕੁਛ ਵੀ ਨਹੀਂ।
ਠੀਕ ਹੈ। ਇਹ ਬੇਸਿਕਲੀ ਉਹ Punjab ਯੂਨੀਵਰਸਿਟੀ ਹੈ ਜਿੱਥੋਂ ਪੜ੍ਹੇ ਲਿਖੇ ਲੋਕ ਨਿਕਲਦੇ ਨੇ, ਠੀਕ ਹੈ, ਜਿੱਥੇ ਜਿ- ਜਿੱਥੋਂ M L A, M P A ਵੀ ਬਣਦੇ ਨੇ, ਜਿ- ਜਿੱਥੋਂ ਅਫਸਰ ਵੀ ਬਣਦੇ ਨੇ, ਠੀਕ ਹੈ, ਜਿੱਥੋਂ ਅ, ਮੁਲਕ ਦਾ ਫਿਊਚਰ ਬਣਾਉਣ ਵਾਲੇ ਵੀ ਬਣਦੇ ਨੇ।
ਬਿਲਕੁਲ। ਬਿਲਕੁਲ।
ਹੁਣ ਗੱਲ ਕਰਨ ਦਾ ਮਤਲਬ Punjab ਯੂਨੀਵਰਸਿਟੀ ਨੂੰ ਖਤਮ ਕਿਉਂ ਕੀਤਾ ਨਾ ਖਤਮ, ਮਤਲਬ ਕਿ ਇਹਨੂੰ ਸੈਂਟਰਲ ਗੌਰਮੈਂਟ ਨੂੰ ਕਿਉਂ ਦਿੱ- ਦਿੱਤਾ ਜਾ ਰਿਹਾ?
ਉਹਨਾਂ ਦਿੱਤਾ ਜਾ ਰਿਹਾ, ਨਾਲੇ ਕਹਿੰਦੇ ਉਹਦਾ ਨਾਮ ਚੇਂਜ ਕਰਕੇ ਤੇ ਕੋਈ ਹੋਰ ਰੱਖਣਾ ਵਾ।
ਹਾਂ,
ਉਹ ਕਹਿੰਦੇ ਨੇ ਕਿ ਬੇਸਿਕ ਮਕਸਦ ਇਹਦੇ ਵਿੱਚ ਇਹ ਵੈ ਕਿ ਉਹ ਆਪਣੇ ਜਿਹੜੇ ਬੰਦੇ ਨੇ ਉਹਨਾਂ ਨੂੰ ਪੁਆਇੰਟ ਕਰ ਸਕਣ, ਆਪਣੀ ਮਰਜ਼ੀ ਦੀਆਂ ਫੀਸਾਂ ਆਇਦ ਕਰ ਸਕਣ, ਆਪਣਾ ਇੱਕ ਨਿਜ਼ਾਮ ਚਲਾ ਸਕਣ।
ਬਿਲਕੁਲ। ਬੇਸਿਕਲੀ ਨਾ ਇਹ ਇਹ Punjab ਦਾ ਸਮਝ ਲਓ ਗੜ੍ਹ Punjab ਯੂਨੀਵਰਸਿਟੀ ਹੈ, ਠੀਕ ਹੈ ਜੀ।
ਹੂੰ।
ਉਹ ਬੇਸਿਕਲੀ ਕਹਿੰਦੇ ਨੇ ਕਿ ਇਹਨਾਂ ਦਾ ਗੜ੍ਹ ਹੀ ਖਤਮ ਕਰਤਾ ਜਾਵੇ।
ਖਤਮ ਕਰ ਦੋ।
ਕਿਉਂ? ਉਹ ਜਿਵੇਂ ਉਹ ਵੀਰੇ ਨੇ ਆਪਣਾ ਅ, ਟੁੱਟੂ ਵੀਰੇ ਨੇ ਗ- ਗੱਲ ਕੀਤੀ ਹੈ, ਉਹਨੇ ਗੱਲ ਕੀਤੀ, ਉਹਨੇ ਕਿਹਾ ਦੇਖੋ ਮੈਂ ਐਮ ਏ ਸੋਸ਼ਲ ਵਰਕ ਕਰਨ ਦਿਆਂ ਵਾਂ। ਉਹਨੇ ਕਿਹਾ ਮੈਂ ਇੰਗਲਿਸ਼ 'ਚ ਵੀ ਪੇਪਰ ਦੇ ਸਕਦੇ ਹੋ, ਹਿੰਦੀ 'ਚ ਵੀ ਦੇ ਸਕਦੇ ਹੋ, ਪੰਜਾਬੀ 'ਚ ਵੀ ਦੇ ਸਕਦੇ ਹੋ।
ਉਹਨਾਂ ਕਿਹਾ ਕੋਰਸ ਹੈ ਨਾ ਸਾਡਾ ਇੰਗਲਿਸ਼ ਚ ਹੈ, ਲੇਕਿਨ ਸਾਨੂੰ ਦੋ ਆਪਸ਼ਨਾਂ ਹੈ ਨੇ।
ਹਾਂ ਹਾਂ।
ਤੇ ਇਹੀ ਚੀਜ਼ ਹੈ ਕਿ ਫਿਰ ਆਪਸ਼ਨ ਖਤਮ ਕਰ ਦੇਣਗੇ, ਫਿਰ ਇੱਕ ਚੀਜ਼ ਹੀ ਆਇਦ ਕਰ ਦੇਣਗੇ, ਲੇਕਿਨ ਇਹ ਵਾ ਕਿ ਐਡੀ ਛੇਤੀ ਪੰਜਾਬੀ ਆਪਣਾ ਹੱਕ ਦੇਣ ਨਹੀਂ ਲੱਗੇ ਹੈ।
ਨਹੀਂ, ਮੈਨੂੰ ਇੱਕ ਇੱਕ
ਇਹ ਸਭ ਨੂੰ ਪਤਾ ਵਾ।
ਯਾਰ ਮੈਨੂੰ ਇਹ ਦੱਸਣ ਕਿ ਜਿਹੜੇ, ਠੀਕ ਹੈ, ਦਿੱਲੀ ਦੇ ਝੰਡਾ ਲਾਏ ਜਾ ਕੇ, ਠੀਕ ਹੈ, ਜਿਹੜੇ ਮਤਲਬ ਕਿ ਜੇ ਉਹਨਾਂ ਨੂੰ ਇਹ ਸੀਗਾ ਕਿ ਇਹ ਜਦੋਂ ਕਿਸਾਨ ਮੋਰਚਾ ਸ਼ੁਰੂ ਹੋਇਆ ਸੀਗਾ ਤੇ ਉਹਨਾਂ ਨੂੰ ਇਹ ਸੀਗਾ ਕਿ ਪੰਜ ਸੱਤ ਦਸ ਦਿਨਾਂ 'ਚ ਉੱਠ ਜਾਣਗੇ, ਉਹ ਉੱਥੇ ਇੱਕ ਸੌ ਅੱਸੀ ਦਿਨ ਬੈਠੇ ਰਹੇ ਨੇ, ਠੀਕ ਹੈ।
ਹੂੰ।
ਉੱਥੇ ਉਹ ਲੋਕਾਂ ਨੇ ਉੱਥੇ ਮਾਹੌਲ ਬਣਾ ਦਿੱਤਾ ਸੀਗਾ ਕਿ ਯਾਰ ਹੁਣ ਤੇ ਫਿਲਹਾਲ ਇਹ Punjab ਯੂਨੀਵਰਸਿਟੀ ਦਾ ਸਮਝ ਲਓ ਪੰਜਾਬੀਆਂ ਦੀ ਜਾਨ ਹੈ, ਠੀਕ ਹੈ।
ਬਿਲਕੁਲ।
ਏਡੀ ਛੇਤੀ ਇਹ ਨਹੀਂ ਜਾਣ ਦਿੰਦੇ, ਠੀਕ ਹੈ। ਇਹ ਵਹਿਮ ਜਿਨ੍ਹਾਂ ਨੇ, ਉਹ ਕਹਿੰਦੇ ਨੇ ਨਾ ਵਹਿਮ ਪਾਲਿਆ, ਉਹ ਸਹੀ ਉਹ ਕਹਿੰਦਾ, ਉਹ ਕਹਿੰਦਾ ਸਾਡੇ ਖੂਨ ਦੇ ਵਿੱਚ, ਸਾਡੇ ਖੂਨ ਦੀ ਤਸੀਰ ਹੀ ਇਹੋ ਜਿਹੀ ਹੈ ਕਿ ਸਾਨੂੰ ਜੇ ਇੱਧਰ ਨੂੰ ਟੋਰੋਗੇ ਅਸੀਂ ਇੱਧਰ ਨੂੰ ਜਾਵਾਂਗੇ, ਠੀਕ ਹੈ।
ਬਿਲਕੁਲ।
ਸਾਨੂੰ ਕਹੋਗੇ ਨਾ ਕਿ ਵੀ ਆ ਆ ਸੱਪ ਦੀ ਆ ਆ ਰੋਡੇ ਇਹਦੇ ਵਿੱਚ ਸੱਪ ਹੈ, ਅਸੀਂ ਅਸੀਂ ਉਹਦੇ ਵਿੱਚ ਹੱਥ ਪਾ ਕੇ ਵੇਖਾਂਗੇ ਵਾਕਿਆ ਹੈ ਵੇ ਕਿ ਨਹੀਂ ਹੈ ਵੇ, ਠੀਕ ਹੈ।
ਇਹ ਚੀਜ਼ ਨਹੀਂ ਕਰਨੀ। ਨਹੀਂ ਹੈਗਾ, ਬਿਲਕੁਲ।
ਅਸੀਂ ਤੇ ਉਹਨਾਂ ਦੇ ਗੋਡੇ ਲਵਾਤੇ ਸੀਗੇ ਕਿ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਗੋਡੇ ਲਵਾਏ ਹੋਏ ਸੀ ਨਾ, ਠੀਕ ਹੈ। ਅਸੀਂ ਬ੍ਰਿਟਿਸ਼ ਗੌਰਮੈਂਟ ਦੇ ਗੋਡੇ ਲਵਾਏ ਹੋਏ ਨੇ, ਉਹ ਮੰਨਦੇ ਨੇ ਕਿ ਨਹੀਂ ਬਈ ਇਹ ਵਾਰੀਅਰਸ, ਠੀਕ ਹੈ, ਇਹ ਪੰਜਾਬੀਆਂ ਦਾ ਖੂਨ ਹੀ ਵਾਰੀਅਰਸ, ਇਹਨਾਂ ਦਾ ਖੂਨ ਦੇ ਤਸੀਰ ਹੀ ਬੜੀ ਗਰਮ ਹੈ।
ਬਿਲਕੁਲ। ਬਿਲਕੁਲ।
ਬਾਕੀ ਇਹ ਵੀ ਕਿ ਪੰਜਾਬੀ ਏਡੀ ਛੇਤੀ ਢਹਿਣ ਨਹੀਂ ਲੱਗੇ ਨੇ, ਠੀਕ ਹੈ।
ਬਿਲਕੁਲ, ਉਹ ਵੇਖਿਆ ਨੀ ਕਿ ਉਹ ਟਰੈਕਟਰ ਲੈ ਕੇ, ਗੱਡੀਆਂ ਲੈ ਕੇ ਅਗਲੇ ਆ ਗਏ, ਉਹਨਾਂ ਨੇ ਕਿਹਾ ਅਸੀਂ ਭਈ ਇੱਥੇ ਹੀ ਰਹਿਣਾ।
ਇਹ ਅੱਛਾ, ਉਹ ਟਰੈਕਟਰ ਦੇ ਟਰੈਕਟਰ ਦੇ ਉੱਤੇ ਬੜਾ ਸੋਹਣਾ ਨਾ ਉਹ ਉਹਨੇ ਉਹਨਾਂ ਤੋਂ ਡਿਸਪਲੇ ਲਾਇਆ ਸੀ ਤੇ ਡਿਸਪਲੇ ਨਾਲ ਰਿਵਾਲਵਿੰਗ ਕਰਨ ਦਿਆ ਸੀਗਾ, ਉੱਥੇ ਲਿਖਿਆ ਸੀ ਸੇਵ Punjab ਯੂਨੀਵਰਸਿਟੀ, ਕਿ Punjab ਯੂਨੀਵਰਸਿਟੀ ਬਚਾਓ, ਠੀਕ ਹੈ।
ਹੂੰ। ਹੂੰ। ਬਚਾਓ।
ਔਰ ਵਾਕਈ ਸਹੀ ਗੱਲ ਹੈ, it's mean Punjab university ਗਈ, ਠੀਕ ਹੈ, ਇਟਸ ਮੀਨ ਕਿ ਤੁਹਾਡੇ ਕੋਲੋਂ ਤੁਹਾਡੇ ਪੜ੍ਹਨ ਦੇ ਰਾਈਟਸ ਵੀ ਖੋਹ ਲਏ ਉਹਨਾਂ ਨੇ।
ਬਿਲਕੁਲ।
ਇਟਸ ਮੀਨ ਕਿ ਕੱਲ੍ਹ ਨੂੰ ਤੁਹਾਡੇ ਉੱਤੇ ਉਹਨਾਂ ਨੇ ਕਹਿਣਾ ਨਹੀਂ ਵੀ ਪੰਜਾਬੀ ਨਹੀਂ ਤੁਸੀਂ ਪੜ੍ਹਨੀ, ਤੁਹਾਡੇ ਤੇ ਥੋਪੀ ਜਾਵੇ ਦੂਸਰੀ, ਆਪਣਾ ਹਿੰਦੀ ਤੁਹਾਡੇ ਤੇ ਥੋਪੀ ਜਾਵੇ। ਯਾਰ, ਇੱਕ ਬੰਦਾ punjabi ਹੈ, ਉਹਨੂੰ ਪ- punjabi ਪੜ੍ਹਨ ਲੱਗੇ, ਉਹ punjabi ਨੂੰ ਆਨ ਬਾਨ ਸ਼ਾਨ ਸਮਝਦਾ ਆਪਣੀ ਨੂੰ, ਠੀਕ ਹੈ। ਅਗਰ ਉਹਨੂੰ ਕਹਤਾ ਨਹੀਂ ਵੀ ਤੂੰ ਆਪਣੀ ਆਨ ਬਾਨ ਸ਼ਾਨ ਸਾਈਡ ਤੇ ਕਰ ਤੇ ਆਹ ਇੱਕ ਦੂਸਰਾ ਸਬਜੈਕਟ ਇਹਨੂੰ ਤੇਰੇ ਤੇ ਥੋਪਾਂਗੇ, ਉਹ ਯਾਰ ਉਹ ਪੜ੍ਹੇਗਾ ਹੀ ਨਹੀਂ, ਉਹ ਕਹੇਗਾ ਦਫਾ ਮਾਰੋ, ਮੈਂ ਨਹੀਂ ਪੜ੍ਹਨਾ।
ਬਿਲਕੁਲ ਬਿਲਕੁਲ।
ਠੀਕ ਹੈ, ਇਹ ਚੀਜ਼ ਹੈ। ਬਾਕੀ ਅਹ, punjabi ਅਹ, ਕਦੀ ਵੀ ਮੋ- ਇਹ ਖਾਲੀ ਹੱਥ ਮੁੜ ਕੇ ਵਾਪਸ ਨਹੀਂ ਆਏ ਨੇ।
ਬਿਲਕੁਲ, punjabi ਜਿਹੜੇ ਨੇ ਨਾ ਆਪਣਾ ਹੱਕ ਲੈ ਕੇ ਵਾਪਸ ਆਣਗੇ, ਜਿਵੇਂ ਉਹਨਾਂ ਦੇ ਵਿੱਚ ਜਜ਼ਬਾ ਹੈ, ਜਿਵੇਂ ਉਹਨਾਂ 'ਚ ਪੈਸ਼ਨ।
ਬਿਲਕੁਲ, ਉਹ ਨਾਲੇ ਇਹ ਉਹਨਾਂ ਦਾ ਰਾਈਟਸ ਹੈ।
ਬਿਲਕੁਲ, ਹੱਕ ਲੈਣਾ ਜਾਣਦੇ ਨੇ।
ਠੀਕ ਹੈ, ਇੱਕ ਬਿਲਕੁਲ, ਹੋਰ Punjab ਯੂਨੀਵਰਸਿਟੀ ਦਾ ਇੱਕ ਇਤਿਹਾਸ ਹੈ।
ਬਿਲਕੁਲ।
ਠੀਕ ਹੈ,
ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਸਾਡੇ ਨਾਲ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਆਪਣਾ ਖਿਆਲ ਰੱਖਿਓ, ਰੱਬ ਰਾਖਾ।
ਰੱਬ ਰਾਖਾ।